ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਾਗੀ ਸੁਖਦੀਪ। ਤੇ ਬਈ ਪੰਜਾਬ ਦੇ ਵਿੱਚ ਨਾ ਹੜ੍ਹ ਆਏ ਹੋਏ ਆ ਤੇ ਖਬਰਾਂ ਚੱਲ ਰਹੀਆਂ ਸਾਰੇ ਪਾਸੇ ਪਾਣੀ ਪਾਣੀ, ਤੇ ਬਹੁਤ ਸਾਰੀਆਂ ਖਬਰਾਂ ਤੁਸੀਂ ਸੁਣਿਆ ਹੋਣਾ ਕਿ ਪਿੰਡ ਡੁੱਬ ਗਏ ਆ, ਹਨਾ, ਘਰ ਡੁੱਬ ਗਿਆ ਕਿੰਨੇ। ਤੇ ਮੈਂ ਨਾ ਅੱਜ ਤੁਹਾਨੂੰ ਕੁਝ ਦੁਨੀਆ ਦੇ, ਤੇ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਦੁਨੀਆ ਦੇ ਕੁਝ ਇਦਾਂ ਦੇ ਸ਼ਹਿਰ ਹੈ ਵੀ ਹੈਗੇ ਆ ਜਿਨ੍ਹਾਂ ਦੇ ਮੈਂ ਨਾਂ ਤੁਹਾਨੂੰ ਦੱਸਾਂਗਾ, ਜੋ ਬਿਲਕੁਲ ਪਾਣੀ ਦੇ ਵਿੱਚ ਡੁੱਬ ਕੇ ਖਤਮ ਹੋ ਗਏ ਆ। ਤੇ ਉਹਦਾ ਕਾਰਨ ਕੋਈ ਵੀ ਹੋਵੇ, ਚਾਹੇ ਉਹਨੂੰ global warming ਕਹਿ ਲਓ ਜਾਂ ਅਰਥਕੁਐਕ, ਭੁਚਾਲ ਕਹਿੰਦੇ ਆ ਜਿਹਨੂੰ ਉਹ, ਜਾਂ ਧਰਤੀ ਪੋਲੀ ਜਿਹੜੀ ਸਾਇੰਸਦਾਨ ਜਦੋਂ ਉਹਨਾਂ ਨੇ ਬਾਅਦ ਦੇ ਵਿੱਚ ਨਾ ਉਹਦਾ ਐਨਾਲਿਸਿਸ ਕਰਿਆ, ਉਹਨਾਂ ਨੇ ਦੇਖਿਆ ਕਿ ਧਰਤੀ ਜਿਹੜੀ ਆ ਉਹ ਸਹੀ ਨਹੀਂ ਸੀ, ਤਾਂ ਕਰਕੇ ਡੁੱਬ ਗਿਆ। ਤੇ ਕੁਝ ਇਦਾਂ ਦੇ ਸ਼ਹਿਰ ਜਿਨ੍ਹਾਂ ਨੂੰ ਵਾਰਨਿੰਗ ਦਿੱਤੀ ਹੋਈ ਆ, ਤੇ ਈਵਨ ਕਿ ਕਈ ਸ਼ਹਿਰ ਇਦਾਂ ਦੇ ਜਿਹਨੂੰ ਸ਼ਿਫਟ ਵੀ ਕਰ ਰਹੇ ਆ ਕਿ ਉਹ ਡੁੱਬਣ ਦੇ ਉਹਦੇ ਚਾਂਸਸ ਬਹੁਤ ਜ਼ਿਆਦਾ ਆ। ਤੇ ਉਹ ਸਾਰੀਆਂ ਗੱਲਾਂ ਆਪਾਂ ਇਸ 'ਚ ਕਰਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਜਿਹਨੂੰ ਮੇਨ ਰੀਜ਼ਨ ਦੱਸਦੇ ਆ ਵੀ ਡੁੱਬਣ ਦਾ, ਉਹ ਆ global warming. Global warming ਹੁੰਦੀ ਕੀ ਆ? ਜਿਹੜੀ ਧਰਤੀ ਆ ਨਾ ਬਈ, ਜਿਹੜਾ ਵਾਯੂਮੰਡਲ ਆ, ਇਹ ਨਾ ਗੈਸਾਂ ਨੇ, ਇਹਦੇ ਵਿੱਚ ਗੈਸਾਂ ਤੁਰੀਆਂ ਫਿਰਦੀਆਂ ਨੇ, ਚਾਹੇ ਜਿਹਦੇ 'ਚ ਨਾਈਟ੍ਰੋਜਨ ਆ, ਮੀਥੇਨ ਆ, ਹਾਈਡਰੋਜਨ ਆ ਤੇ ਕਾਰਬਨ ਡਾਈਆਕਸਾਈਡ ਆ ਤੇ ਆਕਸੀਜਨ ਆ। ਦੁਨੀਆ ਦੇ ਜਿੰਨਾ ਜੀਵ ਜੰਤੂ ਆ, ਪਸ਼ੂ ਪੰਛੀ ਲਾ ਲਓ, ਸਾਰੇ ਜਿਹੜੇ ਆ ਉਹ ਕੀ ਕਰਦੇ ਆ? ਉਹ ਆਕਸੀਜਨ ਆਪਣੇ ਅੰਦਰ ਲੈਂਦੇ ਆ ਤੇ ਕਾਰਬਨ ਡਾਈਆਕਸਾਈਡ ਰਿਲੀਜ਼ ਕਰਦੇ ਆ। ਜਿਹੜੀ ਕਾਰਬਨ ਡਾਈਆਕਸਾਈਡ ਹੁੰਦੀ ਆ, ਥੋੜੀ ਗਰਮ ਹੁੰਦੀ ਗੈਸ, ਇਹਨੂੰ ਆਪਾਂ ਛੱਡਦੇ ਆ। ਤੇ ਜਿਵੇਂ ਜਿਵੇਂ ਧਰਤੀ ਤੇ ਹਵਾ ਦੇ ਵਿੱਚ ਜਿਹੜੀ ਕਾਰਬਨ ਡਾਈਆਕਸਾਈਡ ਦੀ ਜਿਹੜੀ ਆ ਕੁਆਂਟੀਟੀ, ਜਿਹੜੀ ਮਾਤਰਾ ਆ, ਉਹ ਵੱਧ ਰਹੀ ਆ, ਉਵੇਂ ਉਵੇਂ ਗਰਮੀ ਵੱਧ ਰਹੀ ਆ। ਤੇ ਜਿਹੜੀ ਕਾਰਬਨ ਡਾਈਆਕਸਾਈਡ ਰਿਲੀਜ਼ ਹੁੰਦੀ ਆ, ਉਹ ਇਕੱਲਾ ਬੰਦਾ ਨਹੀਂ ਛੱਡਦਾ, ਉਹਦੇ ਵਿੱਚ ਜਿਹੜੇ ਆ ਫੋਸਲ ਫਿਊਲਸ ਕਹਿੰਦੇ ਆ ਉਹਨੂੰ, ਉਹ ਵੀ ਆਉਂਦੇ ਆ ਉਹਦੇ ਵਿੱਚ, ਚਾਹੇ ਤੁਹਾਡਾ ਬਾਲਣ ਕਹਿੰਦੇ ਆ ਜਿਹਨੂੰ, ਜਿਵੇਂ ਪਾਥੀਆਂ ਹੋ ਗਿਆ, ਲੱਕੜ ਹੋ ਗਈ, ਜਦੋਂ ਇਹ ਬਲਦੀ ਆ ਤੇ ਉਹਦੇ ਚੋਂ ਜਿਹੜੀ ਗੈਸ ਨਿਕਲਦੀ ਆ ਉਹ ਵੀ ਕਾਰਬਨ ਆ। ਤੇ ਜਿਹੜੇ ਆਪਣੇ ਚੱਲਦੇ ਆ ਵਾਹਨ ਚੱਲਦੇ ਆ, ਗੱਡੀਆਂ, ਕਾਰਾਂ, ਸਕੂਟਰ, ਮੋਟਰਸਾਈਕਲ, ਜੋ ਵੀ ਦੁਨੀਆ ਦੇ ਵਿੱਚ, ਮੋਸਟ ਪ੍ਰੋਬੇਬਲੀ ਉਹਦੇ ਚੋਂ ਕਾਰਬਨ ਹੀ ਰਿਲੀਜ਼ ਕਰਦੇ ਆ। ਸੋ ਇਹ ਵੀ ਟੈਂਪਰੇਚਰ ਨੂੰ ਅਪ ਕਰਦੇ ਨੇ। ਜਿੰਨੀਆਂ ਇੰਡਸਟਰੀਆਂ ਲੱਗੀਆਂ ਹੋਈਆਂ ਨੇ, ਉਹ ਜਿਹੜਾ ਧੂੰਆਂ ਨਿਕਲਦਾ ਉਹ ਕਾਰਬਨ ਰਿਲੀਜ਼ ਕਰਦਾ। ਜਿਹੜੀਆਂ ਅੱਗਾਂ ਲੱਗਦੀਆਂ ਨੇ ਉਹਦੇ ਚੋਂ ਮੋਸਟਲੀ ਕਾਰਬਨ ਡਾਈਆਕਸਾਈਡ ਜਿਹੜਾ ਉਹ ਆਉਂਦੀ ਆ। ਤੇ ਜਿਵੇਂ ਇੱਕ ਮੀਥੇਨ ਵੀ ਆਉਂਦੀ ਆ, ਇਹਦੇ ਚੋਂ ਨਾਈਟ੍ਰੋਜਨ ਵੀ ਨਿਕਲਦੀ ਆ ਕਈ ਜਗ੍ਹਾ। ਮੀਥੇਨ ਜਿਵੇਂ ਆਪਣੇ ਘਰੇ ਗੋਬਰ ਗੈਸ ਪਲਾਂਟ ਲੱਗਾ ਹਨਾ, ਕਿਸੇ ਦੇ ਘਰੇ ਲੱਗਿਆ, ਉੱਥੋਂ ਮੀਥੇਨ ਰਿਲੀਜ਼ ਹੁੰਦੀ ਆ। ਸੋ ਇਹ ਸਾਰੀਆਂ ਚੀਜ਼ਾਂ ਨਾ ਮਿਲ ਕੇ, ਬੰਦੇ ਹੀ ਬਹੁਤ ਜ਼ਿਆਦਾ ਕਾਰਬਨ ਡਾਈਆਕਸਾਈਡ ਰਿਲੀਜ਼ ਕਰਦੇ ਆ। ਸੋ ਇਹ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਇਹਦੀ ਮਾਤਰਾ ਨੂੰ ਅਪ ਕਰਦੇ ਆ। ਤੇ ਉਦੋਂ ਬਾਅਦ ਹੁੰਦਾ ਕੀ ਹੈ, ਜਦੋਂ ਨਾ ਕਾਰਬਨ ਡਾਈਆਕਸਾਈਡ ਵੱਧ ਰਹੀ ਹੈ, ਕਿਉਂਕਿ ਗਰਮ ਗੈਸ ਆ, ਫਿਰ ਜਿਹੜਾ ਧਰਤੀ ਦਾ ਜਿਹੜਾ ਟੈਂਪਰੇਚਰ ਆ ਉਹ ਇਨਬੈਲੈਂਸ ਹੁੰਦਾ, ਮਤਲਬ ਇਦਾਂ ਸ਼ੇਕ ਕਰਦਾ। ਤੇ ਜਦੋਂ ਸ਼ੇਕ ਕਰਦਾ ਨਾ, ਉਦੋਂ ਫਿਰ ਇਦਾਂ ਹੁੰਦਾ ਵੀ ਜਿਹੜਾ ਟੈਂਪਰੇਚਰ ਆ ਉਹ ਨਾਰਮਲ ਨਾਲੋਂ ਥੋੜਾ ਜਿਹਾ ਅਪ ਚਲੇ ਜਾਂਦਾ। ਤੇ ਜਦੋਂ ਅਪ ਚਲੇ ਜਾਂਦਾ ਨਾ, ਉਦੋਂ ਜਿਹੜਾ ਐਟਮੋਸਫੇਅਰ ਹੁੰਦਾ ਉਹ ਚੇਂਜ ਹੁੰਦਾ। ਜਿਵੇਂ ਤੁਸੀਂ ਦੇਖਿਆ ਹੋਊਗਾ ਵੀ ਇੰਗਲੈਂਡ ਦੇ ਵਿੱਚ ਨਾ 25-26 ਡਿਗਰੀ ਪਿੱਛੇ ਜੇ ਇਸ ਸਾਲ, ਪਤਾ ਨਹੀਂ ਪਿਛਲੇ ਸਾਲ ਗਰਮੀਆਂ ਦੇ ਵਿੱਚ 26 ਡਿਗਰੀ, 27 ਡਿਗਰੀ ਤੇ ਚਲਾ ਗਿਆ ਸੀ, ਹਨਾ, ਟੈਂਪਰੇਚਰ। ਤੇ ਉਹ ਲੋਕ ਕੱਪੜੇ ਖੋਲ੍ਹ ਕੇ ਫਿਰਨ ਲੱਗ ਗਏ। ਉਹਨਾਂ ਮਤਲਬ ਡਿਸਟਰਬ ਹੋ ਗਏ ਇੰਨੇ ਜ਼ਿਆਦਾ ਵੀ ਇਹ ਪਤਾ ਨਹੀਂ ਕੀ ਹੋ ਗਿਆ, ਵੀ ਇਹ ਟੈਂਪਰੇਚਰ ਇੰਨਾ ਜ਼ਿਆਦਾ ਕਿਉਂ ਚਲੇ ਗਿਆ, ਵੀ ਬਹੁਤ ਜ਼ਿਆਦਾ ਗਰਮੀ ਮਹਿਸੂਸ ਕਰਨ ਲੱਗੇ, ਕਿਉਂਕਿ ਉਹਨਾਂ ਦਾ ਬਾਡੀ ਜਿਹੜੀ, ਉਹਨਾਂ ਦਾ ਜੈਨੇਟਿਕ ਫਾਰਮ ਆ ਇਦਾਂ ਦਾ ਆ, ਉਹ ਇੰਨੀ ਗਰਮੀ ਝੱਲ ਨਹੀਂ ਸਕਦੇ। ਹੁਣ ਜੇ ਤੁਸੀਂ ਆਪਣੇ ਪੰਜਾਬ ਦੀ ਗੱਲ ਕਰੋ, ਇੱਥੇ ਜਿਹੜਾ ਬੰਦਾ ਏਸੀ ਵੀ ਲਾ ਕੇ ਸੌਂਦਾ, ਉਹ ਵੀ 26 ਤੇ ਰੱਖਦਾ ਵੀ ਯਾਰ 26 ਤੇ ਠੰਡ ਲੱਗੀ ਜਾਂਦੀ ਉਹਨੂੰ ਏਸੀ ਦੀ। ਹੁਣ ਟੈਂਪਰੇਚਰ 26, ਉਹਦੇ ਮੈਜ਼ਰਮੈਂਟ 26 ਆ, ਅਸੀਂ ਏਸੀ ਵੀ 26 ਤੇ ਰੱਖਦੇ ਆ, ਸਮਝਦੇ ਨੇ ਗੱਲ? ਤੇ ਉਧਰ ਇੰਗਲੈਂਡ ਵਾਲੇ 26 ਨੂੰ ਬਹੁਤ ਜ਼ਿਆਦਾ ਹਾਰਡ ਮੰਨਦੇ ਆ, ਹਨਾ। ਤੇ ਕੈਨੇਡਾ ਦੇ ਵਿੱਚ ਵੀ 30, 35, 36 ਤੱਕ ਟੈਂਪਰੇਚਰ ਜਾਂਦਾ ਤੇ ਬਹੁਤ ਬੁਰਾ ਹਾਲ ਹੋ ਜਾਂਦਾ, ਉਹ ਮਰਨ ਤੱਕ ਚਲੇ ਜਾਂਦੇ, ਤੇ ਆਪਣੇ 36 ਨੂੰ ਨਾਰਮਲ ਸਮਝਦੇ ਆ, ਹਨਾ, ਵੀ ਆਪਣੇ ਟੈਂਪਰੇਚਰ 45, 48, ਇਵਨ ਕਿ 50 ਡਿਗਰੀ ਤੱਕ ਵੀ ਜਾਂਦਾ ਆ, ਹਨਾ। ਸੋ ਇਹ ਜੈਨੇਟਿਕ ਚੀਜ਼ਾਂ ਤੇ ਡਿਪੈਂਡ ਕਰਦਾ। ਪਰ ਜਦੋਂ ਨਾ ਟੈਂਪਰੇਚਰ ਲੋੜ ਤੋਂ ਵੱਧ ਜਾਂਦਾ, ਜਦੋਂ ਟੈਂਪਰੇਚਰ ਦੀ ਇੱਕ ਸੀਮਾ ਆ, ਜਿਵੇਂ ਹੁਣ ਮੈਂ ਗੱਲ ਕੀਤੀ ਹੈ ਕਿ ਵੱਧ ਗਿਆ ਤੇ ਉਹਨਾਂ ਵਾਸਤੇ ਇੰਬੈਲੈਂਸ ਹੋ ਗਿਆ, ਉਹਨਾਂ ਤੋਂ ਸਹਿ ਨਹੀਂ ਹੋਇਆ ਬਾਹਰਲਿਆਂ ਤੋਂ। ਜਦੋਂ ਗਲੇਸ਼ੀਅਰਾਂ ਦੇ ਵਿੱਚ ਬਰਫ਼, ਜਿਹੜੀ ਧਰਤੀ ਆ ਨਾ, ਧਰਤੀ ਦੇ ਵਿੱਚ ਜਿਹੜਾ ਪੂਰਾ ਹੋਲ ਸਟਰਕਚਰ ਆ, ਉਹਦੇ ਵਿੱਚ 71% ਜਿਹੜਾ 71% ਉਹ ਪਾਣੀ ਮੰਨਿਆ ਗਿਆ ਤੇ ਜਿਹੜੀ ਆ 29% ਆ ਉਹ ਹਨਾ ਵੀ ਧਰਤੀ ਮੰਨਦੇ ਆ। ਤੇ ਜਿਹੜਾ 71% ਪਾਣੀ ਆ, ਉਹਦੇ ਚੋਂ ਵੀ 97% ਪਾਣੀ ਆ ਜਿਹੜਾ ਉਹ ਪੀਣ ਯੋਗ ਨਹੀਂ ਹੈਗਾ, ਹਨਾ, 1-2% ਹੀ ਪੀਣ ਯੋਗ ਆ। ਚਲੋ, that's a different thing. ਹੁਣ ਹੁੰਦਾ ਕੀ ਆ, ਜਦੋਂ ਗਲੇਸ਼ੀਅਰ ਟੈਂਪਰੇਚਰ ਵੱਧਦਾ ਹੈ ਤਾਂ ਗਲੇਸ਼ੀਅਰ ਜਿਹੜੇ ਉਹ ਪਿਘਲਦੇ ਆ। ਜਦੋਂ ਗਲੇਸ਼ੀਅਰ ਪਿਘਲਦੇ ਆ ਤਾਂ ਜਿਹੜਾ 71% ਪਾਣੀ ਆ ਉਹ ਅਪ ਹੁੰਦਾ, ਰੇਜ਼ ਹੁੰਦਾ, ਉਹਨਾਂ 'ਚ ਪਾਣੀ ਲੋੜ ਤੋਂ ਵੱਧ ਵੱਧਦਾ। ਤੇ ਜਦੋਂ ਵੱਧਦਾ ਨਾ ਤੇ ਦੁਨੀਆ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਸ਼ਹਿਰ ਆ ਜਿਹੜੇ ਸਮੁੰਦਰ ਦੇ ਕੰਢੇ ਤੇ ਵਸੇ ਹੋਏ ਆ। ਜਿਵੇਂ ਹੁਣ ਤੁਸੀਂ ਇੰਡੀਆ ਦੇ ਵਿੱਚ ਹੀ ਲਾ ਲਓ, ਹਨਾ, ਇੱਧਰ ਗੁਜਰਾਤ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਘੁੰਮ ਕੇ ਸਾਰਾ ਸਾਊਥ ਜਿਹੜਾ ਇਦਾਂ ਆਉਂਦਾ ਥੱਲੇ ਵਾਲਾ ਹਿੱਸਾ, ਉਹ ਸਾਰੇ ਆਲੇ ਦੁਆਲੇ ਸਮੁੰਦਰ ਆ, ਹਨਾ। ਤੇ ਹਿੰਦ ਮਹਾਸਾਗਰ ਲੱਗਦਾ ਆ, ਤੇ ਜਿੱਦਾਂ ਬੰਬਈ ਹਨਾ, ਬਿਲਕੁਲ ਨਾਲ ਆ ਸਮੁੰਦਰ, ਮਰੀਨ ਡਰਾਈਵ ਵਗੈਰਾ ਸਾਰਾ ਬੰਬੇ ਦੇ, ਗੋਆ ਦੇ। ਸੋ ਇਹ ਚੀਜ਼ਾਂ ਨੇ, ਜਦੋਂ ਪਾਣੀ ਦਾ ਲੈਵਲ ਅਪ ਹੋਏਗਾ ਤਾਂ ਉਹ ਸ਼ਹਿਰਾਂ ਦੇ ਜਿਹੜਾ ਆ ਉਹ ਡਿਸਟਰਬ ਹੁੰਦੇ ਆ, ਉਹਨਾਂ ਦੀ ਕਈ ਚੀਜ਼ਾਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਆ ਜਾਂਦੀਆਂ ਨੇ। ਸੋ ਹੁਣ ਮੈਂ ਤੁਹਾਨੂੰ ਓਦਾਂ ਉਹ ਸ਼ਹਿਰਾਂ ਦੇ ਨਾਂ ਦੱਸਦਾ ਜਿਹੜੇ ਨਾ ਇਦਾਂ, ਚਾਹੇ global warming, ਇਹ global warming ਰੌਲਾ ਹੁਣ ਪੈਣ ਲੱਗਿਆ, ਪਰ ਕਿਉਂਕਿ ਹਿਊਮਨ ਤੇ ਪਹਿਲਾਂ ਦੇ ਸੀ, ਜਾਨਵਰ ਤੇ ਪਹਿਲਾਂ ਦੇ ਸੀ, ਤੇ ਉਹ ਉਦੋਂ ਦੇ ਵੀ ਹਨਾ ਗਲੇਸ਼ੀਅਰ ਪਿਘਲ ਰਹੇ ਆ। ਗਲੇਸ਼ੀਅਰ ਅੱਜ ਦੇ ਨਹੀਂ, ਧਰਤੀ ਕਰੋੜਾਂ ਮਿਲੀਅਨ ਸਾਲ ਪਹਿਲਾਂ ਹਨਾ ਬਣੀ ਹੋਈ ਆ। ਸੋ ਉਹਨਾਂ ਸ਼ਹਿਰਾਂ 'ਚ ਸਭ ਤੋਂ ਪਹਿਲਾਂ ਨਾਂ ਲਿਆ ਜਾਂਦਾ ਆ ਇੱਕ ਮਿਸਰ, ਜਿਹੜਾ ਮਿਸਰ ਜਿੱਥੇ ਨਾ ਪਿਰਾਮਿਡ ਹੋਇਆ, ਉੱਥੇ ਕੈਨੇਪੋਸ ਨਾਂ ਦਾ ਸ਼ਹਿਰ ਆ, ਇਹਨੂੰ ਹਿਰਾਕਲੀਅਨ ਵੀ ਕਹਿੰਦੇ ਆ। ਉਹ ਨਾ ਅੱਜ ਤੋਂ 1200 ਸਾਲ ਪਹਿਲਾਂ 800 ਈਸਵੀ ਦੇ ਨੇੜੇ ਤੇੜੇ ਜਦੋਂ ਇੰਡੀਆ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਹੋਰਾਂ ਦਾ ਰਾਜ ਸੀ, ਉਦੋਂ ਦੀ ਮੰਨੀ ਜਾਂਦੀ ਹੈ ਵੀ ਉਦੋਂ ਇਦਾਂ ਹੋਇਆ ਵੀ ਉਦੋਂ ਉਹ ਸ਼ਹਿਰ ਡੁੱਬਿਆ, ਠੀਕ ਹੈ। ਉਹਦਾ ਕਾਰਨ ਇਹ ਸੀ ਵੀ ਭੁਚਾਲ ਆਇਆ, ਸੁਨਾਮੀ ਆਈ। ਸੁਨਾਮੀ ਹੁਣ ਕਿਉਂਕਿ ਜਦੋਂ ਭੁਚਾਲ ਆਉਂਦਾ ਤੇ ਜਿਹੜੇ ਤੁਸੀਂ ਦੇਖਿਆ ਹੋਊਗਾ ਜਾਪਾਨ ਦੇ ਜਾਂ ਇੰਡੋਨੇਸ਼ੀਆ ਦੇ ਜਕਾਰਤਾ ਵਰਗੇ ਸ਼ਹਿਰ ਦੇ ਵਿੱਚ, ਉੱਥੇ ਸੁਨਾਮੀ ਬਹੁਤ ਆਉਂਦੀ ਹੈ। ਜਿਹੜਾ ਸ਼ਹਿਰ ਨੇੜੇ ਹੋਊਗਾ ਨਾ ਸਮੁੰਦਰ ਦੇ, ਜਦੋਂ ਭੁਚਾਲ ਆਉਂਦਾ ਉਦੋਂ ਧਰਤੀ ਸ਼ੇਕ ਕਰਦੀ ਹੈ ਤੇ ਸਮੁੰਦਰ ਦੀਆਂ ਲਹਿਰਾਂ ਉੱਠਦੀਆਂ ਨੇ ਤੇ ਉਹ ਡਿਸਟਰਬ ਕਰਦੀਆਂ ਨੇ। ਸੋ ਇਦਾਂ ਸਮੁੰਦਰੀ ਲਹਿਰਾਂ ਉੱਠੀਆਂ ਤੇ ਉਹ ਜਿਹੜਾ ਕੈਨਪਸ ਨਾਂ ਦਾ ਸ਼ਹਿਰ ਹੈ ਕੈਨਪਸ, ਉਹ 800 ਈਸਵੀ ਦੇ ਨੇੜੇ ਤੇੜੇ ਪੂਰਾ ਧਰਤੀ 'ਚ ਡੁੱਬ ਗਿਆ। ਉਹਦੇ ਜਿਹੜੇ ਆ ਅਵਸ਼ੇਸ਼, ਉਹਦਾ ਬਹੁਤ ਜਿਹੜੇ ਪ੍ਰੂਫ ਆ ਉਹ ਮਿਲਦੇ ਆ। ਦੂਜਾ ਇੱਕ ਨਾ ਯੂਨਾਨ, ਜਿਹਨੂੰ ਗ੍ਰੀਸ ਕਹਿੰਦੇ ਆ ਆਪਣੇ, ਉਹ ਜਿੱਥੇ ਪਹਿਲੀਆਂ ਓਲੰਪਿਕਸ ਹੋਈਆਂ ਸੀ ਏਥਨਸ 1896 ਦੇ ਵਿੱਚ ਮੇਰੇ ਖਿਆਲ 'ਚ, ਉਹਦਾ ਇੱਕ ਪੈਵਲੋ ਪੇਤਰੀ ਨਾਂ ਦਾ ਸ਼ਹਿਰ ਆ। ਉਹ ਹਾਲਾਂਕਿ ਬਹੁਤ ਪੁਰਾਣਾ, ਅੱਜ ਤੋਂ ਲਗਭਗ 5000 ਸਾਲ ਪਹਿਲਾਂ ਅਪਰੋਕਸੀਮੇਟਲੀ, ਕੋਈ ਪੱਕਾ ਨੰਬਰ ਨਹੀਂ, ਪਰ ਉਦੋਂ ਦੀ ਗੱਲ ਹੈ ਇਹ। ਉਹ ਸ਼ਹਿਰ ਵੀ ਜਿਹੜਾ ਆ ਉੱਥੇ ਪਾਣੀ ਦੇ ਹੇਠਾਂ ਦਬ ਗਿਆ। ਉਹਦੇ ਰੀਜ਼ਨ ਇਹੀ ਆ ਵੀ ਪੋਲੀ ਧਰਤੀ ਮੰਨਦੇ ਆ ਹਨਾ, ਵੀ ਜਾਂ ਲੋੜ ਤੋਂ ਵੱਧ ਮੀਂਹ ਜਾਂ ਸੁਨਾਮੀ, ਕੁਝ ਵੀ ਕਹਿ ਸਕਦੇ ਆ। ਉਹ ਪਾਣੀ ਦੇ ਹੇਠਾਂ ਜਦ ਵੀ ਅੱਜ ਵੀ ਉਹਨੂੰ ਕੈਮਰੇ ਲਾ ਕੇ ਉਹਦਾ ਵੇਖਿਆ ਗਿਆ ਤਾਂ ਉੱਥੇ ਬਹੁਤ ਸੋਹਣੀਆਂ ਸੜਕਾਂ, ਇਮਾਰਤਾਂ, ਮਤਲਬ ਜਿਹੜੀਆਂ ਉਸ ਸਮੇਂ ਅਵੇਲੇਬਲ ਸੀਗੀਆਂ, ਉਹ ਸਮਾਧੀਆਂ, ਬਹੁਤ ਘਰ ਜਿਹੜੇ ਆ ਉਸ ਸਮੇਂ ਦੇ ਪੱਥਰਾਂ ਨਾਲ ਬਣੇ ਹੋਏ ਆ, ਸੜਕਾਂ ਜਿਵੇਂ ਜਿਵੇਂ ਆਪਣੇ ਇੰਡੀਆ ਦੇ ਵਿੱਚ ਹੜੱਪਾ ਸੱਭਿਅਤਾ ਦੀ ਵੇਖਦੇ ਆ ਹਨਾ, ਮੋਹਿੰਜੋਦੜੋ ਜਾਂ ਕਿਤੇ ਵੀ ਉਦੋਂ ਦੀਆਂ ਸੜਕਾਂ, ਉਵੇਂ ਹੀ ਉਦੋਂ 5000 ਸਾਲ ਪਹਿਲਾਂ ਜਿਹੜੀਆਂ ਸੜਕਾਂ ਸੀਗੀਆਂ, ਜੋ ਵੀ ਉਸ ਸਮੇਂ ਦਾ ਸਿਸਟਮ ਸੀਗਾ, ਉਹ ਹੁਣ ਵੀ ਮੌਜੂਦ ਨੇ ਪਾਣੀ ਦੇ ਥੱਲੇ, ਉਹ ਦੇਖਦੇ ਆ ਸਾਇੰਟਿਸਟ। ਉਹ ਸ਼ਹਿਰ ਦੀ ਗੱਲ ਕਰਦੇ ਆ। ਇੱਕ ਨਾ ਚੀਨ ਦੇ ਵਿੱਚ ਲਾਇਨ ਸਿਟੀ ਕਹਿੰਦੇ ਸੀ। ਚੀਨ ਨੇ ਨਾ 1959 ਆ, ਮਤਲਬ ਅੱਜ ਤੋਂ 50-60 ਸਾਲ ਪਹਿਲਾਂ ਦੀ ਗੱਲ ਆ, ਉੱਥੇ ਨਾ ਇੱਕ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਲਾਇਆ ਸੀਗਾ, ਬਹੁਤ ਵੱਡਾ ਡੈਮ। ਜਦੋਂ ਉਹ ਡੈਮ ਲਾਇਆ ਨਾ, ਉਹ ਇੱਕ ਸ਼ਹਿਰ ਪੂਰਾ ਪਾਣੀ ਦਾ ਖਾ ਗਿਆ ਹਨਾ, ਪਾਣੀ ਮਤਲਬ ਨੇ ਡਿਸਟਰਬ ਕਰਤਾ ਉਸ ਸ਼ਹਿਰ ਨੂੰ। ਤੇ ਉਹ ਸ਼ਹਿਰ ਦਾ ਨਾਂ ਆ ਸ਼ੀ ਚੇਂਗ ਹਨਾ, SHI ਸ਼ੀ CHENG ਚੇਂਗ। ਮੈਂ ਤੁਹਾਨੂੰ ਸਪੈਲਿੰਗ ਤਾਂ ਦੱਸ ਰਿਹਾ, ਤੁਸੀਂ ਜੇ ਆਪਣੇ ਵੱਲੋਂ ਵੈਰੀਫਾਈ ਕਰਨਾ ਚਾਹੁੰਦੇ ਹੋ ਹਨਾ। ਸ਼ਹਿਰ ਹਜੇ ਵੀ ਹੈਗਾ, ਪਰ ਉਹ ਪਾਣੀ ਦੇ ਵਿੱਚ, ਪਾਣੀ ਨਾਲ ਉਹ ਡੁੱਬਿਆ ਹੋਇਆ ਕਹਿ ਸਕਦੇ ਹੋ, ਡਿਸਟਰਬ ਹੈ ਪਾਣੀ ਨਾਲ। ਤੇ ਇੰਡੀਆ ਦੇ ਵਿੱਚ ਵੀ ਇਹਨਾਂ ਨਾ ਜਿਹੜਾ ਹਿੰਦੂਇਜ਼ਮ ਦੇ ਵਿੱਚ ਇੱਕ ਸ਼੍ਰੀ ਕ੍ਰਿਸ਼ਨ ਮਹਾਰਾਜ ਨੂੰ ਮੰਨਦੇ ਆ ਉਹ ਹਨਾ, ਚਾਹੇ ਉਹ ਤੁਸੀਂ ਉਹਨੂੰ ਕੁਝ ਲੋਕ ਮਿਥਿਹਾਸਕ ਕਹਿੰਦੇ ਆ, ਕੁਝ ਇਤਿਹਾਸਕ ਕਹਿੰਦੇ ਆ, ਕੁਝ ਕਹਿੰਦੇ ਉਹ ਕਹਾਣੀ ਆ, ਕੁਝ ਕਹਿੰਦੇ ਰੀਅਲ ਚ ਹੋਏ ਆ, ਇਹ ਡਿਫਰੈਂਟ ਚੀਜ਼ ਆ। ਪਰ ਉਹ ਇਦਾਂ ਹੋਇਆ ਕਿ ਉਹ ਜਿਹੜਾ ਦਵਾਰਕਾ ਸ਼ਹਿਰ, ਜਿਹੜਾ ਸ਼੍ਰੀ ਕ੍ਰਿਸ਼ਨ ਦਾ ਜਨਮ ਸਥਾਨ ਮੰਨਿਆ ਜਾਂਦਾ ਨਾ, ਉਹ ਦਵਾਰਕਾ, ਉਹਨੂੰ ਦਵਾਰਕਾਧੀਸ਼ ਵੀ ਕਹਿੰਦੇ ਆ, ਜੇ ਤੁਸੀਂ ਮਹਾਭਾਰਤ ਵੇਖੀ ਹੋਊਗੀ। ਤੇ ਜਿਹੜਾ ਦਵਾਰਕਾ ਸ਼ਹਿਰ ਆ ਉਹ ਗੁਜਰਾਤ ਦੇ ਵਿੱਚ ਸੀਗਾ ਤੇ ਇਹ ਮੰਨਿਆ ਜਾਂਦਾ, ਉਹਦੇ ਬਹੁਤ ਸਾਰੇ ਪ੍ਰੂਫ ਮਿਲੇ ਆ ਤੇ ਉਹ ਮਤਲਬ ਆਈਡੀਆ ਲਗਾ ਰਹੇ ਆ, ਕੋਈ ਸੋਲਿਡ ਪ੍ਰੂਫ ਨਹੀਂ। ਜਿਹੜਾ ਦਵਾਰਕਾ ਸ਼ਹਿਰ ਹੋਇਆ ਨਾ, ਉਹ ਗੁਜਰਾਤ ਦੇ ਵਿੱਚ ਸਮੁੰਦਰ ਦੇ ਹੇਠਾਂ ਜਿਹੜਾ ਮਿਲਿਆ, ਉਹਦੇ ਅਵਸ਼ੇਸ਼ ਮਿਲੇ ਆ, ਕੁਝ ਤੱਥ ਮਿਲੇ ਆ। ਸੋ ਇਹ ਮੰਨਿਆ ਜਾਂਦਾ ਵੀ ਹਿੰਦੁਸਤਾਨ ਦਾ ਜਿਹੜਾ ਦਵਾਰਕਾ ਸ਼ਹਿਰ ਆ, ਉਹ ਡੁੱਬ ਗਿਆ, ਠੀਕ ਹੈ। ਉਹ ਤੋਂ ਬਾਅਦ 17ਵੀਂ ਸਦੀ ਦੇ ਵਿੱਚ ਜਿਹੜਾ ਦੁਨੀਆ ਦਾ ਸਭ ਤੋਂ ਕ੍ਰਿਮੀਨਲ ਏਰੀਆ ਮੰਨਿਆ ਜਾਂਦਾ ਸੀ ਉਦੋਂ, ਹਨਾ, ਕ੍ਰਿਮੀਨਲ ਸਿਟੀ ਮੰਨੀ ਜਾਂਦੀ ਸੀਗੀ, ਉਹ ਸੀਗੀ ਪੋਰਟ ਰਾਇਲ, ਜਮਾਈਕਾ ਦੇ ਵਿੱਚ। ਜਮਾਈਕਾ ਜਿੱਥੋਂ ਦੇ ਕ੍ਰਿਸ ਗੇਲ ਹੁਣੀ ਹੋਏ ਆ, ਪੋਲਾਰਡ ਹੁਣੀ ਹੋਏ ਆ ਜਾਂ ਉਸੈਨ ਬੋਲਟ ਹੋਏ ਆ। ਤੇ ਉਹ ਜਿਹੜਾ ਸਾਰੇ ਟਾਪੂ ਆ, ਉਹ ਟਾਪੂਆਂ ਦੇ ਜਿਹੜਾ ਏਰੀਆ ਸੀ, ਉਹ ਜਿਹੜਾ ਆ ਉਹ ਡੁੱਬ ਗਿਆ ਸੀ। ਉਦੋਂ ਬਿਨਾਂ ਇਟਲੀ ਦਾ ਸ਼ਹਿਰ ਆ, ਠੀਕ ਹੈ, ਉਹਨੂੰ ਬਾਇਆ ਕਹਿੰਦੇ ਆ, ਉਹ ਜਿਹੜਾ ਉਹ ਜਵਾਲਾਮੁਖੀ ਫਟਣ ਨਾਲ ਜਾਂ ਹਨਾ ਉਹ ਖਤਮ ਹੋ ਗਿਆ। ਅਟਲਾਂਟਿਸ ਹੈ। ਸੋ ਇਹ ਸ਼ਹਿਰ ਜਿਹੜੇ ਕੁਝ ਸੀਗੇ ਜਿਹੜੇ ਉਹ ਖਤਮ ਹੋ ਗਏ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਸ਼ਹਿਰਾਂ ਨੂੰ ਵਾਰਨਿੰਗ ਮਿਲੀ ਹੋਈ ਹੈ ਵੀ ਇਹ ਖਤਮ ਹੋ ਸਕਦੇ ਆ। ਜੇ ਤਾਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਦੋ ਸ਼ਹਿਰ ਆ ਜਿਨ੍ਹਾਂ ਨੂੰ ਮਤਲਬ ਕੁਝ ਪਰਸੈਂਟ ਚਾਂਸ ਆ, ਮੈਂ ਇਹ ਨਹੀਂ ਕਹਿੰਦਾ ਵੀ 100% ਹੋਣਗੇ, ਕੁਝ ਪਰਸੈਂਟ ਚਾਂਸ ਆ, ਜਿਨ੍ਹਾਂ ਦੇ ਵਿੱਚ ਬੰਬੇ ਆ ਤੇ ਕਲਕੱਤਾ ਆ। ਤੇ ਇਹਨਾਂ ਦੇ ਵਿੱਚ ਸਮੁੰਦਰ ਦੇ ਕੰਢੇ ਹੋਣ ਕਰਕੇ ਤੇ ਇਹਨਾਂ ਨੂੰ ਕਿਹਾ ਹੈ ਕਿ 2050 ਤੱਕ, ਮਤਲਬ ਅੱਜ ਤੋਂ 25 ਕੁ ਸਾਲ ਬਾਅਦ ਇਹਨਾਂ ਦਾ ਕੁਝ ਹਿੱਸਾ ਡੁੱਬ ਜਾਣ ਦਾ ਖਤਰਾ ਆ। ਤੇ ਜੇ ਤੁਸੀਂ ਦੁਨੀਆ ਦੀ ਗੱਲ ਕਰੀਏ ਤਾਂ ਦੁਨੀਆ 'ਚ ਸਭ ਤੋਂ ਵੱਧ ਖਤਰਾ ਆ ਇੰਡੋਨੇਸ਼ੀਆ ਦਾ ਸ਼ਹਿਰ ਆ ਜਕਾਰਤਾ, ਉਹਨਾਂ ਦੀ ਮੇਰੇ ਖਿਆਲ 'ਚ ਰਾਜਧਾਨੀ ਵੀ ਜਿੱਥੋਂ ਤੱਕ ਮੈਨੂੰ ਯਾਦ ਆ। ਤੇ ਉਹ ਸ਼ਹਿਰ ਨੂੰ ਉਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਵਾਰਨਿੰਗ ਮਿਲੀ ਹੋਈ ਹੈ, ਕਿਉਂਕਿ ਇੱਕ ਤਾਂ ਉੱਥੇ ਜਦੋਂ ਵੀ ਮਾੜਾ ਜਿਹਾ ਭੁਚਾਲ ਆਉਂਦਾ, ਉੱਥੇ ਭੁਚਾਲ ਵੱਧ ਆਉਂਦੇ ਤੇ ਸੁਨਾਮੀ ਵੱਧ ਆਉਂਦੀ ਆ। ਤੇ ਉਹ ਸ਼ਹਿਰ ਹਰ ਸਾਲ 10 ਸੈਂਟੀਮੀਟਰ ਤੋਂ ਲੈ ਕੇ 20 ਸੈਂਟੀਮੀਟਰ ਤੱਕ ਜਿਹੜਾ ਆ ਉਹ ਧਰਤੀ ਦੇ ਥੱਲੇ ਜਾਂਦਾ। ਮਤਲਬ ਇੰਨਾ ਕੁ ਲਾ ਲਓ ਤੁਸੀਂ 10 ਸੈਂਟੀਮੀਟਰ, ਉਹ 10 ਸੈਂਟੀਮੀਟਰ ਤੋਂ 20 ਸੈਂਟੀਮੀਟਰ ਤੱਕ ਧਰਤੀ ਦੇ ਹੇਠਾਂ ਜਾ ਰਿਹਾ। ਤਾਂ ਇੰਡੋਨੇਸ਼ੀਆ ਦੀ ਗਵਰਨਮੈਂਟ ਨੇ ਕੀ ਕੀਤਾ ਹੋਇਆ ਆ, ਉਹਨੂੰ ਨਾ ਮੂਵ ਕਰ ਰਿਹਾ, ਸ਼ਿਫਟ ਕਰ ਰਿਹਾ, ਉਹਨਾਂ ਦੀ ਰਾਜਧਾਨੀ ਉੱਥੋਂ ਸ਼ਿਫਟ ਕਰਕੇ ਨੁਸਾਂਤਰਾ ਨਾਂ ਦਾ ਜਿਹੜਾ ਉਹਨਾਂ ਦਾ ਕੋਈ ਹੋਰ ਸ਼ਹਿਰ ਆ, ਉੱਥੇ ਸ਼ਿਫਟ ਕਰ ਰਿਹਾ ਵੀ ਇਨ ਫਿਊਚਰ ਉਹਨਾਂ ਨੂੰ ਦਿਸਣ ਲੱਗ ਗਿਆ ਵੀ ਇਹ ਡੁੱਬ ਜਾਣਾ ਇਹਨੇ। ਸੋ ਇਹ ਉਹਨਾਂ ਨੇ ਆਪਣਾ ਹੁਣੇ ਤੋਂ ਪਲਾਨ ਕਰਨਾ ਸ਼ੁਰੂ ਕਰਤਾ ਆ। ਇਦੋਂ ਬਿਨਾਂ ਥਾਈਲੈਂਡ ਦਾ ਬੈਂਕਾਕ ਹੈਗਾ ਆ। ਤੇ ਉਦੋਂ ਬਿਨਾਂ ਜੇ ਤੁਸੀਂ ਅਮਰੀਕਾ ਦੀ ਗੱਲ ਕਰੀਏ ਤਾਂ ਨਿਊਯਾਰਕ ਤੇ ਮਿਆਮੀ ਦੋ ਇਦਾਂ ਦੇ ਸ਼ਹਿਰ ਆ ਜਿਨ੍ਹਾਂ ਨੂੰ ਵਾਰਨਿੰਗ ਮਿਲੀ ਹੋਈ ਆ। ਨਿਊਯਾਰਕ ਦੇ ਵਿੱਚ ਮੈਨਹੈਟਨ ਤੇ ਬਰੁਕਲਿਨ ਦੇ ਜਿਹੜੇ ਆਪਣਾ ਇਲਾਕੇ ਆ, ਉਹਨਾਂ ਨੂੰ ਵਾਰਨਿੰਗ ਮਿਲੀ ਹੋਈ। ਤੁਸੀਂ ਨਾ ਇੱਕ ਫਿਲਮ ਦੇਖੀ ਹੋਊਗੀ ਸੁਪਰ ਸਟਾਰਮ ਸੈਂਡੀ 2012 ਦੇ ਵਿੱਚ, ਉਹਨਾਂ ਨੇ ਵਿਖਾਇਆ ਸੀ ਵੀ ਇਨ ਫਿਊਚਰ ਇਦਾਂ ਇਦਾਂ ਹੋ ਸਕਦਾ ਆ, ਠੀਕ ਹੈ। ਸੋ ਨਿਊਯਾਰਕ ਤੇ ਮਿਆਮੀ ਨੂੰ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਵਾਰਨਿੰਗ ਮਿਲੀ ਹੋਈ ਆ। ਇਦੋਂ ਬਿਨਾਂ ਨਾ ਇਟਲੀ ਦਾ ਇੱਕ ਸ਼ਹਿਰ ਹੈ ਵੇਨਸ, ਉੱਥੇ ਬਹੁਤ ਜ਼ਿਆਦਾ ਹੜ੍ਹ ਆਉਂਦੇ ਆ, ਬਹੁਤ ਜ਼ਿਆਦਾ ਹਨਾ ਹੜ੍ਹ ਮੰਨਿਆ ਜਾਂਦਾ, ਤੇ ਉਹ ਸ਼ਹਿਰ ਨੂੰ ਵੀ ਵਾਰਨਿੰਗ ਮਿਲੀ ਹੋਈ ਆ ਤੇ ਵੀ ਜੇ ਸਮੁੰਦਰ ਦੀ ਸਤ੍ਹਾ ਥੋੜੀ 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 ਵੱਧਦੀ ਗਈ ਤੇ ਉਹ ਪੂਰੇ ਸ਼ਹਿਰ ਨੇ ਡੁੱਬ ਜਾਣਾ ਆ। ਸੋ ਇਹ ਸਭ ਗੱਲਾਂ ਮੈਂ ਤੁਹਾਨੂੰ ਤਾਂ ਦੱਸੀਆਂ ਵੀ ਕਿਉਂਕਿ ਆਪਾਂ ਨੇ ਹੜ੍ਹਾਂ 'ਚ ਸੁਣਿਆ ਸੀ ਕਿ ਪੰਜਾਬ ਦੇ ਪਿੰਡ ਪਾਣੀ 'ਚ ਡੁੱਬ ਗਏ ਆ। ਸੋ ਇਹ ਕੋਈ ਸ਼ਹਿਰ ਸੀ ਜਿਨ੍ਹਾਂ ਦੇ ਜੋ ਖਤਮ ਹੋ ਗਿਆ ਤੇ ਇਨ ਫਿਊਚਰ ਖਤਮ ਹੋ ਸਕਦੇ, ਜਿਨ੍ਹਾਂ ਨੂੰ ਵਾਰਨਿੰਗ ਮਿਲੀ ਹੋਈ ਹੈ। ਧੰਨਵਾਦ।